ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਇਹ ਦੇਖੋ ਜੀ, ਕਰੋ ਦਰਸ਼ਨ ਇਸ ਪਵਿੱਤਰ ਤ੍ਰੇਤੇ ਯੁੱਗ ਦੇ ਛਪੜੀ ਦੇ ਨਾਲ ਹੀ ਸਰੋਵਰ ਹੈ। ਇਹ ਹੈ ਜੀ Ramsar sahib jalandhar ਵਿਖੇ, ਜਿੱਥੇ ਕਿ ਸ੍ਰੀ ਰਾਮਚੰਦਰ ਹੋਣੀ ਮਾਤਾ ਸੀਤਾ ਨਾਲ, ਭਾਈ ਲਕਸ਼ਮਣ ਨਾਲ ਜਦੋਂ ਬਨਵਾਸ ਮਿਲਿਆ ਉਹਨਾਂ ਨੂੰ, ਜਿਹੜੇ ਸਵਾ ਚਾਰ ਸਾਲ ਪਹਿਲੇ ਦੇ ਆ, ਉਹ ਇਹਨਾਂ ਨੇ ਇੱਥੇ ਬਤੀਤ ਕੀਤੇ, ਇੱਥੇ ਹੀ ਇਸ਼ਨਾਨ ਪਾਨ ਕਰਦੇ ਰਹੇ ਸ੍ਰੀ ਰਾਮਚੰਦਰ ਹੋਣੀ। ਫਿਰ ਆਪਣੇ ਜੀ ਫਿਰ ਜੀ ਇੱਥੇ ਜਿਵੇਂ ਕਿ ਤੁਹਾਨੂੰ ਮੈਂ ਦੱਸ ਰਿਹਾ ਵੀ ਆਪਣੇ ਛੇਵੇਂ ਪਾਤਸ਼ਾਹ ਜੀ, ਸੱਤਵੇਂ ਪਾਤਸ਼ਾਹ ਜੀ ਤੇ ਨੌਵੇਂ ਪਾਤਸ਼ਾਹ ਜੀ ਇੱਥੇ ਫੌਜਾਂ ਨਾਲ, ਬਾਈ ਸੌ ਘੋੜਸਵਾਰਾਂ ਨਾਲ ਇੱਥੇ ਪੜਾਅ ਲਾਏ ਨੇ ਉਹਨਾਂ ਨੇ। ਅਕਾਲ ਗੁਰਦੁਆਰਾ ਅਕਾਲ। ਤੇ ਬੜਾ ਹੀ ਰਮਣੀਕ ਸਥਾਨ ਹੈ ਆਪਣੇ। ਸ਼ਾਇਦ ਤੁਸੀਂ ਤਲਣ ਸਾਹਿਬ ਸੁਣਿਆ ਹੋਵੇ, ਜਿੱਥੇ ਉਹਨਾਂ ਨੂੰ ਜਹਾਜ਼ਾਂ ਵਾਲੇ ਵੀ ਕਹਿ ਕੇ ਕਈ ਪੁਕਾਰਦੇ ਨੇ। ਤਲਣ ਸਾਹਿਬ ਇੱਧਰ ਨੂੰ ਪੈ ਜਾਂਦਾ ਆਪਣੇ ਲਾਗੇ ਹੀ। ਤੇ ਇਹ ਆਪਣਾ ਪਿੰਡ ਰਾਣੀਪੁਰ, Ramsar sahib jalandhar ਵਿਖੇ। ਕਰੋ ਜੀ ਦਰਸ਼ਨ। ਇਹ ਹੈ ਉਹ ਤ੍ਰੇਤੇ ਯੁੱਗ ਦਾ ਦਰਖਤ। ਗੁਰਦੁਆਰੇ ਅਕਾਲ ਦੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਲੇ ਬਾਵੇ ਨਿਹਾਲ ਹੋ ਜਾਵੇ, ਛੇਵੇਂ ਪਾਤਸ਼ਾਹ ਜੀ ਨੂੰ ਪਾਵੇ ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰੇ ਬਾਵੇ ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਪਾਵੇ ਸਤਿ ਸ੍ਰੀ ਅਕਾਲ। ਗੁਰਬਰ ਅਕਾਲ ਦੇ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Oh my God. Oh my.